ਸਤਿ ਸ਼੍ਰੀ ਅਕਾਲ ਦੋਸਤੋ। ਅਸੀਂ Baba Sheikh Fareed ਜੀ ਦੇ ਗੁਰਬਾਣੀ ਵਿੱਚ ਦਿੱਤੇ ਹੋਏ ਸ਼ਲੋਕਾਂ ਤੇ ਵਿਚਾਰ ਕਰ ਰਹੇ ਹਾਂ। ਉਹਦੇ ਵਿੱਚ ਦਿੱਤੇ ਹੋਏ ਸਿਧਾਂਤਾਂ ਨੂੰ ਸਮਝ ਰਹੇ ਹਾਂ ਕਿ ਸਾਨੂੰ ਕੀ ਸਿਧਾਂਤ ਦਿੱਤੇ ਗਏ ਹਨ ਔਰ ਉਹਨਾਂ ਸਿਧਾਂਤਾਂ ਦਾ ਅਸੀਂ ਆਪਣੇ ਜ਼ਿੰਦਗੀ 'ਚ ਪਾਲਨ ਕਰਨਾ ਹੈ, ਤਾਂ ਹੀ ਅਸੀਂ ਪਰਮਾਤਮਾ ਦੇ ਰਾਹ ਤੇ ਚੱਲ ਕੇ ਆਪਣੇ ਆਪ ਨੂੰ ਜਾਣ ਸਕਦੇ ਹਾਂ, ਆਪਣੀ ਆਤਮਾ ਨੂੰ ਜਾਣ ਸਕਦੇ ਹਾਂ। Fareed ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਈ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਆਪਣੇ ਆਪ ਨੂੰ ਸਵਾਰ ਲੈ। ਤੇ ਆਪਣੇ ਆਪ ਨੂੰ ਅਸੀਂ ਕਿਸ ਤਰ੍ਹਾਂ ਸਵਾਰਨਾ ਹੈ, ਉਹਦੇ ਲਈ ਸਾਨੂੰ ਉਹ ਸੂਤਰ ਦੇ ਰਹੇ ਨੇ, ਉਹ ਸਿਧਾਂਤ ਦੇ ਰਹੇ ਨੇ ਕਿ ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਸਵਾਰਨਾ ਹੈ। ਤੇ ਇੱਕ ਵੀ ਸੂਤਰ, ਇੱਕ ਵੀ ਸਿਧਾਂਤ ਸਾਡੇ ਪਕੜ ਵਿੱਚ ਆ ਜਾਏ ਔਰ ਅਸੀਂ ਉਹਦੇ ਤੇ ਚੱਲ ਪਈਏ ਤਾਂ ਸਾਡਾ ਜੀਵਨ ਸਫਲ ਹੋ ਜਾਏਗਾ। ਅੱਜ ਵੀ Baba Sheikh Fareed ਜੀ ਦੇ ਇੱਕ ਸ਼ਲੋਕ ਤੇ ਅਸੀਂ ਵਿਚਾਰ ਕਰਾਂਗੇ। ਉਹ ਸ਼ਲੋਕ ਹੈ, Baba Sheikh Fareed ਜੀ ਕਹਿੰਦੇ ਹਨ, ਫਰੀਦਾ ਮਉਤੈ ਦਾ ਬੰਨਾ ਐਵੇਂ ਦਿਸੇ ਜਿਉ ਦਰਿਆਵੇ ਢਾਹਾ। ਫਰੀਦਾ ਮਉਤੈ ਦਾ ਬੰਨਾ ਐਵੇਂ ਦਿਸੇ ਜਿਉ ਦਰਿਆਵੇ ਢਾਹਾ। ਕਹਿੰਦੇ ਨੇ, ਹੇ Fareed, ਮੌਤ ਦਾ ਕਿਨਾਰਾ ਇਸ ਤਰ੍ਹਾਂ ਦਿਖ ਰਿਹਾ ਹੈ ਜਿਸ ਤਰ੍ਹਾਂ ਨਦੀ ਦਾ ਕਿਨਾਰਾ, ਨਦੀ ਦਾ ਕਿਨਾਰਾ ਜਿਹਨੂੰ ਹੌਲੀ ਹੌਲੀ ਪਾਣੀ ਜਿਹੜਾ ਹੈ ਉਹ ਖਤਮ ਕਰਦਾ ਜਾ ਰਿਹਾ ਹੈ, ਢਾਈ ਜਾ ਰਿਹਾ ਹੈ। ਅਗੈ ਦੋਜਕੁ ਤਪਿਆ ਸੁਣੀਐ ਹੂਲ ਪਵੈ ਕਾਹਾਹਾ। ਕਹਿ ਰਹੇ ਨੇ ਅੱਗੇ ਨਰਕਾਂ ਦੀ ਅੱਗ ਸੁਣਿਆ ਤਪ ਰਹੀ ਹੈ ਔਰ ਉਹਦੇ ਉੱਥੋਂ ਚੀਕਨੇ ਚਿੱਲਾਣੇ ਦੀਆਂ, ਰੋਣੇ ਦੀਆਂ ਆਵਾਜ਼ਾਂ ਆ ਰਹੀਆਂ ਨੇ। ਇਕਨਾ ਨੂੰ ਸਭ ਸੋਝੀ ਆਈ, ਇਕ ਫਿਰਦੇ ਬੇਪਰਵਾਹ। ਕਹਿ ਰਹੇ ਨੇ ਇੱਕ ਜਿਹੜੇ ਸੀ ਉਹਨਾਂ ਨੂੰ ਤੇ ਇਹ ਗੱਲ ਸਮਝ ਆ ਗਈ ਕਿ ਇਹ ਜਿਹੜੀ ਉਮਰ ਏ ਇਹ ਨਦੀ ਦੇ ਕਿਨਾਰੇ ਦੀ ਤਰ੍ਹਾਂ ਖੁਰਦੀ ਜਾ ਰਹੀ ਹੈ ਔਰ ਅਗਲਾ ਜਿਹੜਾ ਪਾਸਾ ਏ ਜਿੱਥੇ ਅਸੀਂ ਜਾਣਾ ਏ ਉੱਥੇ ਨਰਕਾਂ ਦੀ ਅੱਗ ਬਲੀ ਹੋਈ ਏ ਤੇ ਰੋਣੇ ਚਿੱਲਾਣੇ ਦੀਆਂ ਆਵਾਜ਼ਾਂ ਆ ਰਹੀਆਂ ਨੇ। ਕਹਿ ਰਹੇ ਨੇ ਇਹ ਗੱਲ ਲੇਕਿਨ ਕਈਆਂ ਨੂੰ ਸਮਝ ਆ ਗਈ। ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਤੇ ਕਈ ਐਸੇ ਨੇ ਜਿਹੜੇ ਅਜੇ ਬੇਪਰਵਾਹ ਹੋ ਕੇ ਫਿਰਦੇ ਨੇ ਕਿ ਅੱਗਾ ਅੱਗਾ ਕਿੰਨੇ ਵੇਖਿਆ। ਤੇ ਉਹ ਕਹਿ ਰਹੇ ਨੇ ਕਈ ਬੇਪਰਵਾਹ ਹੋ ਕੇ ਅਜੇ ਵੀ ਫਿਰ ਰਹੇ ਨੇ, ਉਹਨਾਂ ਨੂੰ ਅੱਗੇ ਦੀ ਕੋਈ ਫਿਕਰ ਹੀ ਨਹੀਂ ਹੈ। ਤੇ ਅੱਗੋਂ Fareed ਜੀ ਕਹਿੰਦੇ ਨੇ, ਅਮਲ ਜੇ ਕੀਤਿਆ ਦੁਨੀ ਵਿੱਚ ਸੇ ਦਰਗਹਿ ਉਗਾਹਾ। ਕਿ ਜਿਹੜੇ ਤੂੰ ਦੁਨੀਆ ਵਿੱਚ ਕਰਮ ਕੀਤੇ, ਅਮਲ ਕੀਤੇ, ਅੱਗੇ ਉਹਨਾਂ ਨੇ ਪਰਮਾਤਮਾ ਦੀ ਦਰਗਾਹ ਵਿੱਚ ਤੇਰੀ ਗਵਾਹੀ ਦੇਣੀ ਹੈ।
ਤੇਰਾ ਲੇਖਾ ਦੇਣਾ ਹੈ, ਤੇਰਾ ਹਿਸਾਬ ਦੇਣਾ ਹੈ ਪਰਮਾਤਮਾ ਦੀ ਦਰਗਾਹ ਵਿੱਚ। ਤਾਂ ਹੀ ਕਿਹਾ ਗਿਆ, ਅੱਗੇ ਅਮਲਾਂ ਦੇ ਹੋਣੇ ਨੇ ਨਬੇੜੇ, ਜਾਤ ਕਿਸੇ ਪੁੱਛਣੀ ਨਹੀਂ। ਤੇ ਤੂੰ ਬੇਪਰਵਾਹ ਹੋ ਕੇ ਫਿਰ ਰਿਹਾ ਹੈ ਕਿ ਕਿਹੜਾ ਅੱਗੇ ਕਿਸੇ ਨੇ ਪੁੱਛਣਾ ਹੈ। ਉਹ ਕਹਿ ਰਹੇ ਨੇ, ਤੈਨੂੰ ਦੱਸ ਰਹੇ ਹਾਂ ਕਿ ਨਦੀ ਦੇ ਕਿਨਾਰਾ ਜਿਸ ਤਰ੍ਹਾਂ ਖੁਰਦਾ ਜਾਂਦਾ ਹੈ ਪਾਣੀ ਨਾਲ, ਐਸੇ ਤਰ੍ਹਾਂ ਹਰ ਇੱਕ ਪਲ ਪਲ ਤੇਰੀ ਉਮਰ ਘਟਦੀ ਜਾ ਰਹੀ ਹੈ ਔਰ ਤੈਨੂੰ ਅੱਗੇ ਦੀ ਸੋਝੀ ਨਹੀਂ ਆ ਰਹੀ। ਤੂੰ ਸਮਝ ਰਿਹਾ ਕਿ ਬਸ ਮੈਂ ਖਾਵਾਂ ਪੀਵਾਂ ਮੌਜ ਕਰਾਂ, ਇੰਨਾ ਹੀ ਹੈ। ਕਹਿ ਰਹੇ ਨਹੀਂ, ਇਕਨਾ ਨੂੰ ਸਭ ਸੋਝੀ ਆਈ। ਕਈਆਂ ਨੂੰ ਸਮਝਾਣੇ ਨਾਲ ਸਮਝ ਆ ਗਈ ਕਿ ਅਸੀਂ ਚੰਗੇ ਕਰਮ ਕਰਨੇ ਨੇ, ਆਪਣੇ ਅਮਲ ਠੀਕ ਰੱਖਣੇ ਨੇ, ਲੇਕਿਨ ਕਈ ਅਜੇ ਬੇਪਰਵਾਹ ਹੋ ਕੇ ਫਿਰਦੇ ਪਏ ਨੇ। ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਉਹ ਬੇਪਰਵਾਹ ਹੋ ਕੇ ਫਿਰ ਰਹੇ ਨੇ ਕਿ ਸਾਡੇ ਕੋਲੋਂ ਕਿਹੜਾ ਕਿਸੇ ਨੇ ਹਿਸਾਬ ਪੁੱਛਣਾ ਹੈ, ਜੋ ਪੁੱਛਣਗੇ ਤੇ ਦੇਖਿਆ ਜਾਏਗਾ, ਅਜੇ ਅਸੀਂ ਤੇ ਮੌਜਾਂ ਕਰ ਲਈਏ ਹੁਣ। ਲੇਕਿਨ ਉਹ ਕਹਿ ਰਹੇ ਨੇ, ਅਮਲ ਜੇ ਕੀਤਿਆ ਦੁਨੀ ਵਿੱਚ, ਸੇ ਦਰਗਹਿ ਉਗਾਹਾ। ਠੀਕ ਹੈ, ਤੂੰ ਮੌਜਾਂ ਕਰ, ਮੌਜਾਂ ਕਰਨ ਤੋਂ ਮਨਾਹੀ ਨਹੀਂ ਹੈ, ਲੇਕਿਨ ਅਮਲ ਰੱਖ, ਆਪਣੇ ਸਿਧਾਂਤਾਂ ਤੇ ਚੱਲ, ਕਿਸੇ ਦਾ ਬੁਰਾ ਨਾ ਕਰ, ਕਿਸੇ ਦਾ ਦਿਲ ਨਾ ਦੁਖਾ। ਇਹ ਸਾਰੇ ਸਿਧਾਂਤ ਉਹਨਾਂ ਨੇ ਸਾਨੂੰ ਦਿੱਤੇ। ਜੀਵਾਂ ਦੀ ਹੱਤਿਆ ਨਾ ਕਰ, ਕਿਉਂਕਿ ਹਰ ਅੰਦਰ ਉਹ ਪਰਮਾਤਮਾ ਵਸਦਾ ਹੈ। ਕਿੰਨੇ ਕਮਾਲ ਦੇ ਸਾਨੂੰ ਉਹਨਾਂ ਨੇ ਸਿਧਾਂਤ ਦਿੱਤੇ ਕਿ ਅੱਗੇ ਅੱਗੇ ਦੀ ਜੀਵਨ ਰਹਿੰਦੇ ਹੀ ਫਿਕਰ ਕਰ ਲੈ, ਹੁਣੇ ਹੀ ਅੱਗੇ ਦੀ ਤਿਆਰੀ ਕਰ ਲੈ, ਫਿਰ ਤੈਨੂੰ ਪਛਤਾਣਾ ਨਹੀਂ ਪਏਗਾ, ਰੋਣਾ ਨਹੀਂ ਪਏਗਾ। ਤੇ ਉਸ ਸਮੇਂ ਜਿਹੜੇ ਸ਼ੇਖ ਸ਼ਹਾਬੁੱਦੀਨ, ਉਹਨਾਂ ਦੇ ਕੋਲ 10,000 ਦਿਰਹਮ ਹਰ ਰੋਜ਼ ਭੇਟਾ ਦੇ ਰੂਪ ਵਿੱਚ ਆਉਂਦੇ ਸਨ। ਉਹ ਪਰਮਾਤਮਾ ਦੇ ਰਾਹ ਤੇ ਸਾਰੇ ਹੀ ਦੇ ਦਿੰਦੇ ਸਨ, ਇੱਕ ਕੱਚਾ ਤਾਂਬੇ ਦਾ ਪੈਸਾ ਵੀ ਨਹੀਂ ਸੀ ਰਾਤ ਤੱਕ ਰੱਖਦੇ। ਤੇ Fareed ਸਾਹਿਬ ਦੇ ਜਿਹੜੇ ਦਮਾਦ ਸੀ, ਉਹਨਾਂ ਨੇ ਪੁੱਛਿਆ Fareed ਜੀ ਕੋਲੋਂ ਕਿ ਪੈਸੇ ਬਰਬਾਦ ਕਰਨ ਦਾ ਅਰਥ ਕੀ ਹੈ? ਤੇ Fareed ਜੀ ਨੇ ਕਿਹਾ ਕਿ ਮੰਦੀ ਦੇ ਇਰਾਦੇ ਨਾਲ ਖਰਚ ਕਰਨਾ, ਈਸ਼ਵਰ ਦੇ ਰਾਹ ਤੇ ਨਾ ਖਰਚ ਕਰਨਾ, ਇਹ ਧਨ ਦੀ ਬਰਬਾਦੀ ਹੈ। ਮਤਲਬ ਮੰਦੀ ਨੀਅਤ ਨਾਲ ਖਰਚ ਕਰਨਾ, ਗਲਤ ਜਗ੍ਹਾ ਤੇ ਖਰਚ ਕਰਨਾ, ਇਹ ਧਨ ਦੀ ਬਰਬਾਦੀ ਹੈ। ਪਰਮਾਤਮਾ ਦੇ ਰਾਹ ਤੇ ਨਾ ਖਰਚ ਕਰਨਾ, ਹੋਰ ਸਾਰੀਆਂ ਜਗ੍ਹਾ ਤੇ ਖਰਚ ਕਰਨਾ, ਇਹ ਧਨ ਦੀ ਬਰਬਾਦੀ ਹੈ। ਜਿਸ ਤਰ੍ਹਾਂ ਜੂਆ ਖੇਡਣਾ, ਸ਼ਰਾਬ ਪੀਣਾ, ਮਾਂਸ ਖਾਣਾ, ਸੰਸਾਰੀ ਸੁੱਖਾਂ ਲਈ ਜਿਹੜੇ ਵਾਸ਼ਨਾ ਦੇ ਵੱਸ ਹੋ ਕੇ ਭੋਗ ਨੇ ਸਰੀਰ ਦੇ ਤਲ ਤੇ, ਇਹ ਸਭ ਮੰਦੀ ਦੇ ਇਰਾਦੇ ਨਾਲ ਜਿਹੜਾ ਖਰਚ ਕੀਤਾ, ਉਹ ਬਰਬਾਦੀ ਹੈ। ਤੇ ਪਰਮਾਤਮਾ ਦੇ ਰਾਹ ਤੇ ਨਾ ਖਰਚ ਕਰਨਾ, ਉਹ ਧਨ ਦੀ ਬਰਬਾਦੀ ਹੈ। ਉਹ ਕਹਿ ਰਹੇ ਨੇ, ਅਗਰ ਕਿਸੇ ਕੋਲ ਕਿੰਨੇ ਸੁੱਖ ਆਰਾਮ ਨੇ, ਸਾਰਾ ਸੰਸਾਰ ਉਹਦੇ ਕੋਲ ਹੈ, ਲੇਕਿਨ ਉਹ ਪਰਮਾਤਮਾ ਦੇ ਨਾਮ ਤੇ ਸਾਰਾ ਕੁਝ ਛੱਡ ਦੇਵੇ ਤੇ ਉਹ ਬਰਬਾਦੀ ਨਹੀਂ ਹੈ, ਉਹ ਬੇਕਾਰ ਨਹੀਂ ਜਾਏਗਾ, ਉਹ ਲੇਖੇ ਲੱਗ ਜਾਏਗਾ। ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਸੰਤ ਫਕੀਰ ਹੁੰਦੇ ਨੇ ਉਹ ਬਿਲਕੁਲ ਫੱਕੜ ਰਹਿੰਦੇ ਨੇ।
ਉਹ ਸਾਰੇ ਸੁੱਖ ਭੋਗਦੇ ਹੋਏ ਵੀ ਪਰਮਾਤਮਾ ਦੇ ਰਾਹ ਤੇ ਖਰਚ ਕਰਦੇ ਨੇ, ਤੇ ਉਹਨਾਂ ਦਾ ਕੀਤਾ ਹੋਇਆ ਖਰਚਾ ਉਹ ਫਜ਼ੂਲ ਖਰਚੀ ਨਹੀਂ ਹੈ, ਉਹ ਬਰਬਾਦੀ ਨਹੀਂ ਹੈ, ਉਹ ਤੇ ਪੈਸਾ ਭਲੇ ਅਰਥ ਲਗਾ ਰਹੇ ਨੇ। ਜੋ ਕੋਈ ਉਹਨਾਂ ਨੂੰ ਭੇਟਾ ਦੇ ਰਿਹਾ ਹੈ, ਉਹ ਪੈਸਾ, ਉਹ ਭੇਟਾ ਭਲੇ ਅਰਥ ਲੱਗ ਰਹੀ ਹੈ, ਉਹ ਬੇਕਾਰ ਨਹੀਂ ਜਾਏਗਾ, ਉਹ ਵਿਅਰਥ ਨਹੀਂ ਜਾਏਗਾ। ਤੇ ਉਹਨਾਂ ਨੇ ਸਮਝਾਇਆ ਕਿ ਹਰ ਇਨਸਾਨ ਨੂੰ ਆਪਣੀ ਕਮਾਈ ਵਿੱਚੋਂ ਦਾਨ ਦੇਣਾ ਚਾਹੀਦਾ ਹੈ, ਜਿਹਨੂੰ ਮੁਸਲਮਾਨ ਧਰਮ 'ਚ ਜ਼ਕਾਤ ਕਿਹਾ ਜਾਂਦਾ ਹੈ, ਸਾਡੇ ਸਿੱਖ ਧਰਮ ਵਿੱਚ ਉਹਨੂੰ ਦਸਵੰਧ ਕਿਹਾ ਜਾਂਦਾ ਹੈ ਤੇ ਸਨਾਤਨ ਮਤ ਵਿੱਚ ਉਹਨੂੰ ਦਸ਼ਾਂਸ਼ ਕਿਹਾ ਜਾਂਦਾ ਹੈ। ਔਰ ਹਰ ਧਰਮ ਵਿੱਚ ਇਹ ਦਸ਼ਾਂਸ਼ ਦੇਣਾ, ਦਸਵੰਧ ਦੇਣਾ, ਜ਼ਕਾਤ ਦੇਣਾ, ਇਹ ਇੱਕ ਸਿਧਾਂਤ ਦਿੱਤਾ ਗਿਆ ਜੋ ਬਹੁਤ ਜ਼ਰੂਰੀ ਹੈ। ਸ਼ਰੀਅਤ ਦੇ ਅਨੁਸਾਰ ਜ਼ਕਾਤ ਦੇਣਾ ਬਹੁਤ ਜ਼ਰੂਰੀ ਹੈ। ਉਹ ਕਹਿ ਰਹੇ ਨੇ 200 ਅਗਰ ਦਿਰਹਮ ਉਸ ਵੇਲੇ ਚੱਲਦੇ ਸੀ, ਉਹਦੇ ਵਿੱਚੋਂ 5 ਦਿਰਹਮ, 40ਵਾਂ ਹਿੱਸਾ ਜ਼ਰੂਰ ਪਰਮਾਤਮਾ ਦੇ ਨਾਮ ਤੇ, ਅੱਲਾ ਦੇ ਨਾਮ ਤੇ ਜ਼ਰੂਰਤਮੰਦਾਂ ਨੂੰ ਦੇ ਦਿੱਤਾ ਜਾਏ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰ ਦਿੱਤੀਆਂ ਜਾਣ। ਕਿਉਂਕਿ ਜੇ ਅਸੀਂ ਦਾਨ ਜਾਂ ਜ਼ਕਾਤ ਜਾਂ ਦਸਵੰਧ ਨਹੀਂ ਦਿੰਦੇ, ਤੇ ਫਿਰ ਉਹ ਬਿਮਾਰੀ ਵਿੱਚ, ਮੁਕੱਦਮਿਆਂ ਵਿੱਚ, ਚੋਰੀ ਵਿੱਚ ਚਲਾ ਜਾਂਦਾ ਹੈ। ਕਿਉਂਕਿ ਕੁਦਰਤ ਨੇ ਸਾਨੂੰ ਪੰਜ ਕਰਮ ਇੰਦਰੀਆਂ, ਪੰਜ ਗਿਆਨ ਇੰਦਰੀਆਂ ਦਿੱਤੀਆਂ। ਅਸੀਂ ਇਹਨਾਂ ਇੰਦਰੀਆਂ ਦੇ ਨਾਲ ਅਸੀਂ ਸਾਰੇ ਸੰਸਾਰ ਦੇ ਸੁੱਖ ਭੋਗ ਰਹੇ ਹਾਂ। ਤੇ ਜੇ ਅਸੀਂ ਇਹਨਾਂ ਦਿੱਤੀਆਂ ਹੋਈਆਂ ਇੰਦਰੀਆਂ ਨਾਲ ਜੋ ਸੁੱਖ ਭੋਗ ਰਹੇ ਹਾਂ, ਜੋ ਅਸੀਂ ਧਨ ਕਮਾ ਰਹੇ ਹਾਂ, ਜੋ ਅਸੀਂ ਗਿਆਨ ਅਰਜਿਤ ਕਰ ਰਹੇ ਹਾਂ, ਜੇ ਅਸੀਂ ਉਹਦੇ ਵਿੱਚੋਂ ਸਿੱਖ ਧਰਮ ਦੇ ਅਨੁਸਾਰ 10ਵਾਂ ਹਿੱਸਾ ਗੁਰੂ ਦੇ ਅਰਪਣ ਨਹੀਂ ਕਰਦੇ, ਉਹ ਜਿਹੜਾ ਸਾਡਾ ਸਾਰਾ ਧਨ ਹੈ, ਉਹ ਵਿਸ਼ ਬਣ ਜਾਂਦਾ ਹੈ, ਜ਼ਹਿਰ ਬਣ ਜਾਂਦਾ ਹੈ। ਤੇ ਜੇ 10ਵਾਂ ਹਿੱਸਾ ਗੁਰੂ ਦੇ ਨਾਮ ਤੇ ਦੇ ਦਈਏ ਤੇ ਉਹ ਸਾਰਾ 90% ਜਿਹੜਾ ਬਚਿਆ ਉਹ ਅੰਮ੍ਰਿਤ ਬਣ ਜਾਂਦਾ ਹੈ। ਕਿਉਂਕਿ ਬੁੱਧੀ ਪਰਮਾਤਮਾ ਨੇ ਦਿੱਤੀ ਹੈ, ਸਰੀਰ ਪਰਮਾਤਮਾ ਨੇ ਦਿੱਤਾ ਹੈ, ਹੱਥ ਪੈਰ ਸਭ ਪਰਮਾਤਮਾ ਨੇ ਦਿੱਤੇ ਨੇ। ਤੇ ਅਸੀਂ ਪਰਮਾਤਮਾ ਦੇ ਦਿੱਤੇ ਵਿੱਚੋਂ ਕੀ ਦੇ ਸਕਨੇ ਹਾਂ ਉਹਨੂੰ? ਤੇ ਇਸ ਲਈ ਉਹਨਾਂ ਨੇ ਸਿਧਾਂਤ ਬਣਾਤਾ ਕਿ ਤੂੰ 10ਵਾਂ ਹਿੱਸਾ ਦੇ ਦੇ। ਤੇ ਇੱਥੇ Baba Sheikh Fareed ਜੀ ਕਹਿ ਰਹੇ ਨੇ ਇੱਥੇ ਕਿ ਤੂੰ 40ਵਾਂ ਹਿੱਸਾ, ਮਤਲਬ 200 ਵਿੱਚੋਂ 5 ਦਿਰਹਮ ਜਿਹੜੇ ਨੇ ਉਹ ਜ਼ਰੂਰਤਮੰਦਾਂ ਨੂੰ ਦੇ ਦੇ ਅੱਲਾ ਦੇ ਨਾਮ ਤੇ। ਦੂਜੇ ਪ੍ਰਕਾਰ ਦਾ ਜ਼ਕਾਤ ਉਹ ਦੱਸਦੇ ਨੇ ਕਿ ਸੂਫੀ ਮਾਰਗ ਦੀ ਜ਼ਕਾਤ ਹੈ, ਕਿ ਸੂਫੀ ਜਿਹੜਾ ਹੈ ਉਹ 200 ਦਿਰਹਮ ਵਿੱਚੋਂ ਸਿਰਫ 5 ਆਪਣੇ ਲਈ ਰੱਖੇ, ਬਾਕੀ ਸਾਰੇ ਹੀ ਅੱਲਾ ਦੇ ਨਾਮ ਤੇ ਦੇ ਦੇ। ਮਤਲਬ ਆਪਣੀ ਗੁਜ਼ਰਾਨ ਲਈ, ਆਪਣੀ ਜ਼ਰੂਰਤ ਲਈ ਜਿੰਨਾ ਉਹਨੂੰ ਬਹੁਤ ਜ਼ਰੂਰੀ ਹੈ ਓਨਾ ਆਪਣੇ ਕੋਲ ਰੱਖੇ, ਬਾਕੀ ਸਭ ਕੁਝ ਵੰਡ ਦੇਵੇ, ਜੋੜੇ ਨਾ। ਤੇ ਜੇ ਸੂਫੀ ਫਕੀਰ ਹੋ ਕੇ ਸੰਤ ਹੋ ਕੇ ਜੋੜ ਰਿਹਾ ਹੈ, ਤੇ ਫਿਰ ਉਹ ਸੱਚਾ ਸੰਤ ਨਹੀਂ ਹੈ। ਉਹ ਕਹਿ ਰਹੇ ਨੇ ਸੰਤ ਸਭ ਕੁਝ ਦੇ ਦਿੰਦਾ, ਆਪਣੀ ਜ਼ਰੂਰਤ ਲਈ ਰੱਖ ਕੇ ਬਾਕੀ ਸਭ ਕੁਝ ਅੱਲਾ ਦੇ ਨਾਮ ਤੇ ਦੇ ਦੇਵੇ। ਤੀਜੀ ਤਰ੍ਹਾਂ ਦੀ ਜ਼ਕਾਤ ਉਹਨਾਂ ਨੇ ਦੱਸੀ ਕਿ ਤੀਜੀ ਤਰ੍ਹਾਂ ਦੀ ਜ਼ਕਾਤ ਹੈ ਵੇ ਕਿ 200 ਦਿਰਹਮ ਅੱਲਾ ਦੇ ਦੂਤਾਂ ਦੇ ਨਾਮ ਤੇ ਦੇ ਦੇਵੇ, ਆਪਣਾ ਸਭ ਕੁਝ ਦਾਨ ਕਰ ਦੇਵੇ, ਇੱਥੋਂ ਤੱਕ ਕਿ ਆਪਣੇ ਬਾਰੇ ਚ ਵਿਚਾਰ ਵੀ ਨਾ ਕਰੇ। ਪਹਿਲੇ ਵਿੱਚ ਉਹਨਾਂ ਨੇ ਕਿਹਾ 40 ਦਿਰਹਮ ਦੇ ਦੇਵੇ 200 ਵਿੱਚੋਂ। ਦੂਜੀ ਜ਼ਕਾਤ ਉਹਨਾਂ ਨੇ ਦੂਜੇ ਤਰੀਕੇ ਦਾ ਦਾਨ ਦੱਸਿਆ ਕਿ 200 ਵਿੱਚੋਂ 5 ਆਪਣੇ ਕੋਲ ਰੱਖੇ, ਬਾਕੀ ਸਾਰੇ ਅੱਲਾ ਦੇ ਨਾਮ ਤੇ ਦੇ ਦੇਵੇ। ਤੀਜੀ ਤਰ੍ਹਾਂ ਦਾ ਜਿਹੜਾ ਦਾਨ ਹੈ, ਉਹਨਾਂ ਨੇ ਕਿਹਾ ਕਿ 200 ਦਿਰਹਮ ਵਿੱਚੋਂ ਸਾਰੇ ਦੇ ਸਾਰੇ ਅੱਲਾ ਦੇ ਨਾਮ ਤੇ ਦੇ ਦੇਵੇ, ਸਭ ਦਾਨ ਕਰ ਦੇਵੇ ਤੇ ਆਪਣੇ ਲਈ ਇੱਥੋਂ ਤੱਕ ਕਿ ਆਪਣਾ ਵਿਚਾਰ ਵੀ ਦਾਨ ਕਰ ਦੇਵੇ ਕਿ ਮੇਰਾ ਕੀ ਹੋਣਾ, ਸਭ ਕੁਝ ਦਾਨ ਕਰ ਦੇ, ਆਪਣੇ ਬਾਰੇ ਸੋਚੇ ਹੀ ਨਾ, ਆਪੇ ਪਰਮਾਤਮਾ ਉਹਨੂੰ ਦੇਗਾ। ਤੇ ਜੇ ਐਸਾ ਕੋਈ ਸੂਫੀ ਫਕੀਰ ਜਾਂ ਸੰਤ ਕੋਈ ਐਸਾ ਹੈ, ਤਾਂ ਉਹ ਸੱਚਾ ਪਰਮਾਤਮਾ ਦੇ ਰਾਹ ਤੇ ਚੱਲਣ ਵਾਲਾ ਸੰਤ ਹੈ। ਤੇ ਜਿਹੜਾ ਜੋੜ ਰਿਹਾ ਹੈ, ਫਿਰ ਉਹ ਸੱਚਾ ਸੰਤ ਨਹੀਂ ਹੈ। ਤੇ ਉਹਨਾਂ ਨੇ ਇੱਕ ਦਰਵੇਸ਼ ਦੇ ਗੁਣ ਦੱਸੇ। ਦਰਵੇਸ਼ ਜਿਹੜਾ ਪਰਮਾਤਮਾ ਦੇ ਦਰ ਦੀ ਹੀ ਆਸ ਕਰਦਾ ਹੈ, ਜਿਹਨੂੰ ਹੋਰ ਕਿਸੇ ਦੀ ਆਸ ਨਹੀਂ। ਤੇ ਉਹ ਜਿਸ ਵੇਲੇ ਅੱਲਾ ਦੀ ਬੰਦਗੀ ਕਰ ਰਹੇ ਸਨ, ਇੱਕ ਵਾਰੀ ਗਿਆਸੁਦੀਨ ਬਲਬਨ ਮੁਲਤਾਨ ਦਾ ਜਿਹੜਾ ਸ਼ਾਸਕ ਸੀ, ਉਹ ਉਹਨਾਂ ਦੇ ਦਰਸ਼ਨ ਕਰਨ ਅਜੋਦਨ ਆਇਆ। ਉਹਨੇ ਖੁਸ਼ ਹੋ ਕੇ ਫਕੀਰਾਂ ਦੇ ਲੰਗਰ ਲਈ ਬੜੀ ਧਨ ਰਾਸ਼ੀ ਤੇ ਚਾਰ ਪਿੰਡਾਂ ਦੀ ਜਗੀਰ Fareed ਜੀ ਨੂੰ ਦੇਣੀ ਚਾਹੀ। ਤੇ Fareed ਜੀ ਨੇ ਮਨਾ ਕਰ ਦਿੱਤਾ, ਉਹਨਾਂ ਨੇ ਨਹੀਂ ਲਈ। ਉਹਨਾਂ ਨੇ ਕਿਹਾ ਕਿ ਜਿੱਥੇ ਦਰਵੇਸ਼ੀ ਹੈ, ਉੱਥੇ ਪੂੰਜੀਵਾਦ ਨਹੀਂ, ਇਸ ਵਾਸਤੇ ਇਹ ਧਨ ਸੰਪਤੀ ਆਪਣੇ ਕੋਲ ਰੱਖੋ, ਇਹ ਸਾਨੂੰ ਨਹੀਂ ਚਾਹੀਦੀ, ਸਾਡਾ ਕੰਮ ਪਰਮਾਤਮਾ ਕਰੇਗਾ। Baba Sheikh Fareed ਜੀ ਨੇ ਇੱਕ ਸੱਚੇ ਦਰਵੇਸ਼ ਵਾਲਾ ਜੀਵਨ ਜੀ ਕੇ ਸਾਨੂੰ ਇਹ ਸਿਖਾਇਆ, ਇਹ ਸਮਝਾਇਆ ਕਿਸ ਤਰ੍ਹਾਂ ਦਾ ਜੀਵਨ ਜੀਣਾ ਚਾਹੀਦਾ ਹੈ। ਫਕੀਰ ਨੂੰ ਲਾਲਚ ਨਹੀਂ ਕਰਨਾ, ਉਹਨੂੰ ਪੈਸਾ ਨਹੀਂ ਜੋੜਨਾ, ਸਭ ਕੁਝ ਪਰਮਾਤਮਾ ਦੇ ਨਾਮ ਤੇ ਦੇ ਦੇਵੇ। ਉਹ ਸੱਚਾ ਫਕੀਰ ਹੈ, ਉਹ ਸੱਚਾ ਦਰਵੇਸ਼ ਹੈ, ਜਿਹੜਾ ਆਪਣਾ ਅੱਗਾ ਅੱਗਾ ਸਵਾਰਨ ਵਿੱਚ ਲੱਗ ਜਾਂਦਾ ਹੈ। ਲੇਕਿਨ ਸੰਸਾਰੀ ਲੋਕ ਬੇਪਰਵਾਹ ਹੋ ਕੇ ਫਿਰਦੇ ਹਨ। ਇਕਨਾ ਨੂੰ ਸਭ ਸੋਝੀ ਆਈ, ਇਕਨਾ ਨੂੰ ਸਭ ਕੁਝ ਪਤਾ ਚੱਲ ਗਿਆ, ਇੱਕ ਫਿਰਦੇ ਬੇਪਰਵਾਹ। ਅਮਲ ਜੇ ਕੀਤਿਆ ਦੁਨੀ ਵਿੱਚ ਸੇ ਦਰਗਹਿ ਉਗਾਹ। ਜੋ ਇੱਥੇ ਕਰਕੇ ਜਾਣਾ ਹੈ, ਅੱਗੇ ਉਹਨੇ ਹੀ ਸਾਡੀ ਮਦਦ ਕਰਨੀ ਹੈ। ਸੋ ਇਸ ਲਈ ਅਸੀਂ ਇਸ ਚੀਜ਼ ਤੇ ਵਿਚਾਰ ਕਰੀਏ ਕਿ ਅਸੀਂ ਜਾ ਕੇ ਲੇਖਾ ਦੇਣਾ ਹੈ, ਸਾਡੇ ਕੋਲੋਂ ਲੇਖਾ ਲਿਆ ਜਾਏਗਾ, ਸਾਡੇ ਕਰਮਾਂ ਦਾ ਹਿਸਾਬ ਕੀਤਾ ਜਾਏਗਾ। ਅਸੀਂ ਇੱਥੇ ਹੀ ਸ਼ੁਭ ਕਰਮ ਕਰੀਏ ਤਾਂ ਕਿ ਦਰਗਾਹ ਵਿੱਚ ਪਰਮਾਤਮਾ ਦੀ ਉਹ ਕਰਮ ਸਾਡੇ ਸਹਾਈ ਹੋਣ।
ਇਸ ਲਈ ਸੰਤਾਂ ਦੇ ਦਿੱਤੀ ਹੋਈ ਬਾਣੀ, ਸਿਧਾਂਤ, ਉਹਨਾਂ ਦੇ ਜੀਵਨ ਦੀਆਂ ਸਾਖੀਆਂ ਤੇ ਵਿਚਾਰ ਕਰੀਏ, ਤਾਂ ਕਿ ਸਾਡਾ ਮਨ ਸਿੱਧੇ ਰਸਤੇ ਚੱਲਦਾ ਰਹੇ। ਸੋ ਜੋ ਮੈਨੂੰ ਸਮਝ ਆਇਆ, ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you, thank you, thank you. ਸਤਿ ਸ਼੍ਰੀ ਅਕਾਲ।